ਜ਼ਿਲ੍ਹਾ ਕਪੂਰਥਲਾ ਦੇ ਹਲਕਾ ਸੁਲਤਾਨਪੁਰ ਲੋਦੀ ਦੇ ਪਿੰਡ ਕਰੀਬਪੁਰ ਦੀ ਜਿੱਥੇ ਅੱਜ ਇੱਕ ਆਟਾ ਚੱਕੀ ਦੀ ਛੱਤ ਡਿੱਗਣ ਜਾਂਦਾ ਮਾਮਲਾ ਸਾਹਮਣੇ ਆਇਆ। ਲਗਾਤਾਰ ਕਈ ਦਿਨਾਂ ਤੋਂ ਪੈਰੇ ਪਾਰੀ ਮੀਂਹ ਕਾਰਨ ਇੱਕ ਇਹ ਨੁਕਸਾਨ ਵਾਪਰਿਆ। ਦੱਸਦੀਏ ਕਿ ਛੱਤ ਡਿੱਗਣ ਕਾਰਨ ਚੱਕੀ ਅੰਦਰ ਕੰਮ ਕਰ ਰਹੇ ਮਾਪੂਤ ਮਲਬੇ ਦੇ ਵਿੱਚ ਦੱਬ ਜਾਂਦੇ ਨੇ। ਜਿਨ੍ਹਾਂ ਨੂੰ ਪਿੰਡ ਵਾਸੀਆਂ ਦੀ ਮਦਦ ਦੇ ਨਾਲ ਬਾਹਰ ਕੱਢਿਆ ਜਾਂਦਾ ਹੈ। ਗੰਨਿਤ ਰਹੀ ਕਿ ਇਸ ਘਟਨਾ ਦੇ ਦੌਰਾਨ ਕੋਈ ਜਾਨੀ ਦਾ ਨੁਕਸਾਨ ਨਹੀਂ ਹੋਇਆ। ਪਰੰਤੂ ਮਾਪੂਤ ਹਲਕਿਆਂ ਦਾ ਟੱਟਾ ਲੱਗਣ ਕਾਰਨ ਜ਼ਖਮੀ ਜ਼ਰੂਰ ਹੋ ਗਏ ਨੇ। ਉਦਰੀ ਘਟਨਾ ਦੀ ਸੂਚਨਾ ਮਿਲਦੇ ਹੀ ਸੁਲਤਾਨਪੁਰ ਲੋਧੀ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜਰਦਰ ਸਿੰਘ ਦੀ ਮਾਤੇ ਉਹਨਾਂ ਦੀ ਟੀਮ ਵੱਲੋਂ ਮੌਕੇ ਤੇ ਪਹੁੰਚ ਕੇ ਜ਼ਖਮੀ ਮਹਿਲਾ ਨੂੰ ਐਂਬੂਲੈਂਸ ਸਹੱਯਾ ਕਰਵਾਈ ਗਈ ਅਤੇ ਪਰਿਵਾਰ ਦਾ ਹਾਲਚਾਲ ਜਾਣ ਕੇ ਇਲਾਜ ਲਈ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਵਿਖੇ ਭੇਜਿਆ ਜਾਂਦਾ ਹੈ ਮਾ ਕਿੱਥੋਂ ਦੇ ਰਹਿਣ ਆਲੇ ਹਾਂ ਤੇ ਕੀ ਘਟਨਾ ਸੀ ਪਾਜੀ ਅਸੀਂ ਆਪਣਾ ਸ਼ਹਿਰ ਹੈਗਾ ਸੁਲਤਾਨਪੁਰ ਲੋਧੀ ਪਿੰਡ ਕਬੀਰਪੁਰਾ ਪਾਜੀ ਤੇ ਘਟਨਾ ਹੈ ਉਹ ਹੀ بارش ਕਰਕੇ ਤੇ ਮਾਂ ਪੁੱਤ ਸੀ ਦੋਨੇ ਥੱਲੇ ਚੱਕੀ ਦੇ ਚੱਕੀ ਬਹੁਤ ਪੁਰਾਣੀ ਪਾਜੀ ਅੱਜ ਤੋਂ ਛੱਤ ਵੀਆਂ ਦੀ ਕਾਨਿਆਂ ਦੀ ਸੀ ਉਹ ਮੀਂਹ ਪੈਣ ਕਰਕੇ ਛੱਤ ਭਾਰੀ ਹੋ ਗਈ ਕਾਨੇ ਗਲੇ ਪਏ ਸੀ ਤੇ ਛੱਤ ਡਿੱਗਣ ਕਰ ਉਹ ਦੋਨੇ ਮਾਂ ਪੁੱਤ ਥੱਲੇ ਆ ਗਏ ਪਰ ਪਿੰਡ ਦਾ ਸੰਜੋਗ ਸੀ ਸਾਰਿਆਂ ਨੇ ਹਿੰਮਤ ਮਾਰ ਕੇ ਨੀਚੋਂ ਕੱਢ ਲਏ ਪਾਜੀ ਮਾਤਾ ਦੇ ਸੱਟ ਲੱਗੀ ਆ ਬੇਟੇ ਦੇ ਵੀ ਸੱਟ ਲੱਗੀ ਆ ਪਰ ਇੰਨਾ ਵੀ ਬਚਾਅ ਹੋ ਗਿਆ ਨੁਕਸਾਨ ਨਹੀਂ ਕੋਈ ਹੋਇਆ ਇੰਨਾ ਉਹਨਾਂ ਦਾ ਤੇ ਬਾਕੀ ਸੰਗਤ ਨੂੰ ਇਹ ਬੇਨਤੀ ਆ ਵੀ ਵਿਚਾਰੇ ਮਾਤੜ ਹੈਗੇ ਆ ਜੇ ਕੋਈ ਇਹਨਾਂ ਦੀ ਸਹਾਇਤਾ ਕਰ ਸਕਦਾ ਤੇ ਜਰੂਰ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਥੇ ਦੇਖੋ ਆ ਪਿੰਡ ਕਬੀਰਪੁਰ ਅਸੀਂ ਪਹੁੰਚੇ ਆ ਸਾਨੂੰ ਥੋੜਾ ਜਿਹਾ ਚੱਲਿਆ ਪਹਿਲਾਂ 15 20 ਮਿੰਟ ਪਹਿਲਾਂ ਹੀ ਪਤਾ ਲੱਗਾ 15 ਕੁ ਮਿੰਟ ਪਹਿਲਾਂ ਕਿਸੇ ਨੇ ਥੋ ਵੀਡੀਓ ਪਾਈ ਕੇ ਇਹ ਹੈਗਾ ਆਰਾ ਤੇ ਆਟਾ ਚੱਕੀ ਆ ਇਹਦੇ ਤੇ ਕਾਨੇ ਵਾਲੀ ਤੇ ਬਾਲਿਆਂ ਵਾਲੀ ਛੱਤ ਸੀਗੀ ਤੇ ਇਹਦੇ ਵਿੱਚ ਪ੍ਰਕਾਸ਼ ਕੌਰ ਤੇ ਇੱਕ ਲੜਕਾ ਸੀਗਾ ਉਹ ਛੱਤ ਡਿੱਗਣ ਕਰਕੇ ਜ਼ਖਮੀ ਹੋਏ ਨੇ ਸੋ ਮੈਂ ਉਸੇ ਵੇਲੇ ਐਂਬੂਲੈਂਸ ਤੇ ਭੇਜ ਦਿੱਤੀ ਸੀਗੀ ਤੇ ਹੁਣ ਅਸੀਂ ਮੌਕੇ ਤੇ ਆਏ ਆ ਤੇ ਬੀਬੀ ਜਿਹੜੀ ਪ੍ਰਕਾਸ਼ ਕੌਰ ਐ ਉਹਨੂੰ ਹੁਣ ਸਿਵਲ ਹਸਪੀਟਲ ਅਸੀਂ ਭੇਜ ਰਹੇ ਆਂ ਤੇ ਇਹ ਛੱਤ ਦੇਖਣ ਨੂੰ ਲੱਗਦਾ ਕਿ ਬੜੀ ਮਾੜੀ ਐ ਪੁਰਾਣੀ ਛੱਤ ਐ ਬਾਲੇ ਨੇ ਤੇ ਕਾਨੇ ਨੇ ਸੋ ਇਹ ਡਿੱਗੀ ਐ ਤੇ ਅਸੀਂ ਆ 10-15 ਮਿੰਟਾਂ ਦੇ ਵਿੱਚ ਹੀ ਐ ਐਮਬੂਲੈਂਸ 'ਚ ਹੁਣ ਭੇਜ ਰਹੇ ਹਾਂ